ਆ ਗਾਂ ਵਾਲਾ ਕੰਮ ਹੀ ਆ। ਲੈ ਬਾਈ ਨੇ ਪੁੱਠੇ ਪਾਸੇ ਦੀ ਬਹਿ ਕੇ ਵੀ ਧਾਰਾਂ ਮਾਰ ਕੇ ਦਿਖਾ ਦੀਆਂ ਵੀ ਠੰਡੀ ਸੀਲ ਆ ਗਈ ਕਹਿਣ ਦਾ ਭਾਵ।
ਹਾਂ, ਐ ਨਹੀਂ ਹੈਗਾ ਵੀ ਅਗਲਾ ਕਿਵੇਂ ਪਾਸੀ ਕਿਵੇਂ ਮਰਜ਼ੀ ਬਹਿ ਕੇ ਚੋਈ ਜਾਵੇ,
ਠੀਕ ਆ ਗੱਲ, ਚਾਹੇ ਇੱਧਰਲੇ ਪਾਸੇ ਬਹਿ ਜਾ ਚਾਹੇ ਉੱਧਰਲੇ ਬਹਿ ਜਾ।
ਚਾਹੇ ਇੱਧਰ ਬਹਿ ਜਾ ਚਾਹੇ ਉੱਧਰ ਬਹਿ ਜਾ।
ਲੈ ਸੱਜਣੋ ਚਵਾਈ ਕਰ ਸਕਦੇ ਹੋ ਚੈੱਕ, ਚਵਾਈ ਆ ਗਈ ਬਿਲਕੁਲ ਪੋਲੀ ਤੇ ਮੋਟੀ ਚਵਾਈ ਆ ਗਈ, ਐਨ ਠੋਸ ਚਵਾ ਕਹਿ ਲਈਏ। ਆ ਗਾਂ ਵਾਲੇ ਥਣਾਂ 'ਚ ਵੀ ਮਾਰਦੇ ਬਾਈ। ਤੇ ਹੁਣ ਤੁਹਾਨੂੰ ਸੱਜਣੋ ਗਾਂ ਵਾਲੇ ਥਣਾਂ ਦੀ ਚਵਾਈ ਚੈੱਕ ਕਰਾ ਦਿੰਦੇ। ਚਵਾਈ ਤਾਂ ਇਹ ਮੰਨ ਲਓ ਵੀ ਚਾਰੇ ਥਣਾਂ ਦੀ ਬਾਈ ਇੱਕੋ ਨਾਲ ਦੀ ਆ ਨਾ।
ਇੱਕੋ ਨਾਲ ਦੀ ਚਵਾਈ ਆ ਬਾਈ, ਜਮਾ ਰੂੰ ਵਰਗੀ ਧਾਰਾ।
ਲੈ ਵੀ ਸੱਜਣੋ ਝੋਟੀ ਇੱਕ ਲੱਗਿਆ ਦਿਖਾਉਣ ਲੱਗਿਆ ਇੱਕ ਘਰੇਲੂ ਸੱਜਣ ਕੋਲੋਂ, ਬਹੁਤ ਕਮਾਲ ਦੀ ਝੋਟੀ ਆ, ਦੰਦਾਂ 'ਚ ਹੀ ਆ ਬਾਈ ਕਹਿੰਦਾ। ਪਿੰਡ ਹੈਗੀ ਆ ਖੋਖਰ ਕਲਾਂ, ਤਹਿਸੀਲ ਲਹਿਰਾਗਾਗਾ ਤੇ ਜ਼ਿਲ੍ਹਾ ਸੰਗਰੂਰ। ਬਹੁਤ ਕਮਾਲ ਦੀ ਝੋਟੀ ਆ। ਥੋੜਾ ਜਿਹਾ ਡਰਦੇ ਜ਼ਰੂਰ ਨੇ ਪਸ਼ੂ, ਕਿਉਂਕਿ ਬਾਈ ਜੇ ਗੱਲ ਕਰ ਲਈ ਨਾ ਖੇਤਾਂ 'ਚ ਹੀ ਰਹਿੰਦਾ, ਉਹਦੇ ਕਰਕੇ ਕਰਦੀ ਆ ਮਾੜਾ ਮੋਟਾ। ਉਦਾਂ ਸੱਜਣੋ ਇਹ ਮੰਨ ਲਓ ਵੀ ਯਾਰ ਝੋਟੀ ਬਾਹਲੀ ਕੁਆਲਿਟੀ ਵਾਲੀ ਆ। ਜਦੋਂ ਇੱਧਰ ਨੂੰ ਜਾਊਗਾ ਰੀ ਮਾਰੀ ਆਰਡਰ ਤੇ ਕੈਮਰਾ, ਸੁਭਾਅ ਦੀ ਇੰਨੀ ਕੁ ਠੰਡੀ ਆ, ਗਾਂ ਵਾਲਾ ਕੰਮ ਹੀ ਹੈ ਇਹਦਾ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ, ਗੱਲਬਾਤ ਬਾਈ ਨਾਲ ਕਰਾ ਦਾਂਗੇ। ਹੋਰ ਕੀ ਹਾਲ ਆ ਬਾਈ?
ਵਧੀਆ ਬਾਈ ਜੀ, ਹੋਰ ਠੀਕ ਹੋ ਜੀ?
ਚੜ੍ਹਦੀ ਕਲਾ। ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਬੱਬੀ ਬਾਈ, ਪਿੰਡ ਖੋਖਰ ਕਲਾਂ, ਜ਼ਿਲ੍ਹਾ ਸੰਗਰੂਰ ਆ ਤੇ ਨੇੜੇ ਆਪਾਂ ਨੂੰ ਜਾਖਲ ਹਰਿਆਣਾ, ਸੁਨਾਮ, ਲਹਿਰਾ ਤਿੰਨੇ ਸ਼ਹਿਰ ਪੈਂਦੇ ਨੇ।
ਹਾਂਜੀ। ਤੇ ਲਹਿਰਾ ਗਾਗਾ ਤਕਰੀਬਨ ਤਕਰੀਬਨ ਸੈਂਟਰ ਜੇ ਜੀ ਆ ਗਏ ਨਾ, ਮੇਨ ਹਾਈਵੇ ਤੋਂ ਬਿਲਕੁਲ ਨਾਲ ਹੀ ਆ ਗਿਆ ਘਰ ਵੀ ਆਪਣਾ।
ਸੈਂਟਰ 'ਚ ਜੀ ਆ ਗਏ ਆਪਾਂ, ਨਾਲ ਹੀ ਘਰ ਆਪਣਾ।
ਠੀਕ ਆ ਗੱਲ। ਤੇ ਸੂਆ ਬੱਬੀ?
ਸੂਆ ਦੂਜਾ ਬਾਈ, ਜਮਾ ਓਰੀਜਨਲ ਦੂਜਾ ਸੂਆ, ਘਰ ਦੀ ਝੋਟੀ ਆ ਇਹ ਆਪਣੀ।
ਦੰਦਾਂ 'ਚ, ਦੰਦਾਂ 'ਚ
ਹਜੇ ਦੰਦਾਂ 'ਚ ਹੀ ਆ ਬਾਈ, 6 ਦੰਦ ਆ, ਦੂਜੇ ਦੰਦ ਚੱਕਦੀ ਆ ਹਜੇ।
ਲਾਸਟ ਵਾਲੇ।
ਹਾਂ,
ਠੀਕ ਆ ਗੱਲ। ਤੇ ਗਰੀ ਇੱਧਰ ਕੈਮਰਾ ਮਾਰਦੀ, ਪਸ਼ੂ ਰੱਖਦਾ ਬਾਈ ਵਾਹਵਾ ਗਿਣਤੀ 'ਚ। ਇਹ ਮੰਨ ਲਓ ਵੀ ਯਾਰ ਸਾਲ 'ਚ 2-3 ਪਸ਼ੂ ਤਿਆਰ ਕਰਕੇ ਵੇਚਦਾ ਨੇ ਉਹ ਪੰਜ ਚਾਰ।
ਸਾਲ 'ਚ ਗੁਰੀ 4 ਪਸ਼ੂ ਤੇ ਤਿਆਰ ਕਰ ਦਿੰਦੇ ਆ ਬਾਈ। ਹਾਂ,
ਲੈ ਤੋਰ ਬੱਬੀ ਖੋਲ ਕੇ ਇਹਨੂੰ। ਸੂਆ ਕਿੰਨੇ ਦਿਨ ਦਾ ਹੋ ਗਿਆ?
ਸੂਆ ਅੱਜ ਬਾਈ ਇਹਨੂੰ ਚੌਥਾ ਦਿਨ ਆ।
ਆ ਚੌਥਾ ਦਿਨ ਆ। ਨਾੜੂਆ ਬੱਚੇ ਦਾ ਗਿੱਲਾ ਤੇ ਨਾਲ ਹੀ ਆ। ਨਾਲ ਕੀ ਆ ਗਿਆ ਬੱਚਾ ਬਾਈ?
ਨਾਲ ਆ ਗਿਆ ਮੇਲ ਕਾਫ ਬਾਈ।
ਆ ਨਾਲ ਆ ਗਿਆ ਸੱਜਣੋ ਮੇਲ ਕਾਫ। ਝੋਟੀ ਦਾ ਕੱਦ ਵੀ ਚੰਗਾ, ਲੰਬਾਈ ਵੀ ਚੰਗੀ ਆ ਤੇ ਸਿੰਗ ਵੀ ਬੰਦ ਜਮਾ।
ਨਾ,
ਜੇ ਗੱਲਬਾਤ ਕਰ ਲਈ ਨਾ, ਆਰਡਰ ਦਾ ਡਿਜ਼ਾਈਨ ਬੜਾ ਕਮਾਲ ਦਾ ਰੱਖਦੀ ਆ। ਇੱਥੋਂ ਇੱਥੋਂ ਦਿਖਾਈ ਗਰੀ ਆਰਡਰ ਵੇ। ਸਮਾਂ ਆ ਗਿਆ ਦੁਪਹਿਰ ਦਾ, 12 ਕੁ ਵਜੇ ਦਾ ਟਾਈਮ ਆ। ਸਵੇਰੇ ਕਿੰਨੇ ਵਜੇ ਚੋਈ ਹੋਈ ਆ ਬਾਈ?
ਸਵੇਰੇ 6 ਵਜੇ ਬਾਈ।
6 ਵਜੇ ਦੀ ਚਵਾਈ ਕੀਤੀ ਹੋਈ ਆ ਗਰੀ। ਆ ਚਵਾਈ ਬਾਈ ਕਹਿੰਦਾ ਸਵੇਰ ਦੀ ਕੀਤੀ ਹੋਈ ਆ 6 ਵਜੇ ਦੀ। ਥੋੜਾ ਬੱਚੇ ਦਾ ਜ਼ਿਆਦਾ ਕਰਦੀ ਆ। ਆ ਗਈ ਸੱਜਣੋਂ ਦੰਦਾਂ 'ਚ ਹੀ, ਲਾਸਟ ਵਾਲੇ ਦੰਦ ਚੱਕਣ ਲੱਗ ਰਹੀ ਆ। ਕਿੰਨੀ ਕੁ ਬੋਲੀ ਹੋਊ ਬੱਬੀ ਇਹਦੇ ਕੋਲੇ ਬਾਈ?
ਇਹਦਾ 8 ਕਿਲੋ ਬੋਲਾ ਬਾਈ ਹੁਣ,
8 ਕਿਲੋ ਆ। ਲੈ ਚੱਲ, ਲੈ ਚੱਲ, ਐਂ ਦੀ ਘੁਮਾ ਕੇ ਲੈ ਚੱਲ, ਬੱਚੇ ਤੇ ਪਰੇਸ਼ਾਨ ਨਾ ਕਰ ਜਾਵੇ। 8 ਕਿਲੋ ਬੋਲਾ ਬਾਈ ਕਹਿੰਦਾ ਹੈਗਾ। ਚਵਾਈ ਦੀ ਕਿਵੇਂ ਆ?
ਜਮਾ ਰੂੰ ਵਰਗੀ ਪੋਲੀ ਧਾਰ ਬਾਈ,
ਤੇ ਇੱਥੋਂ ਦਿਖਾ ਦੀ ਗਰੀ, ਲੰਬੀ ਲੰਬੀ ਫੁੱਲ ਆ ਗਈ ਤੇ ਕੱਦ ਵੀ ਫੁੱਲ ਆ ਗਿਆ ਤੇ ਸਿੰਗਾਂ 'ਚ ਆ ਗਈ ਕਹਿ ਲਈਏ ਜਮਾ ਐਨ ਬੰਦ ਸਿੰਗ ਦੀ। ਆ ਜਾ ਲਿਆ ਲਿਆ ਕੋਈ ਨਹੀਂ। ਸਿੰਗਾਂ ਦਾ ਐਨ ਡਿਜ਼ਾਈਨ ਕਹਿ ਸਕਦੇ ਆ ਵੀ ਗੋਲ ਸਿੰਗ 'ਚ ਹੀ ਆ ਗਈ ਬਿਲਕੁਲ। ਥੋੜਾ ਜਿਹਾ ਬੱਚੇ ਕਰਕੇ ਕਰਦੀ ਆ ਤੇ ਲੇਵੇ ਦਾ ਡਿਜ਼ਾਈਨ ਰੱਖਦੀ ਆ ਬੜਾ ਕਮਾਲ ਦਾ ਕਹਿ ਲਈਏ। ਨਾਲ ਲੱਗਵਾਂ ਜਿਹਾ ਲੇਵਾ ਰੱਖਦੀ ਆ, ਜੋਸ ਵਾਲਾ ਲੇਵਾ ਤੇ ਗਾਵਾਂ ਵਾਲਾ ਸਿਸਟਮ ਹੀ ਆ। ਜੇ ਗੱਲ ਕਰ ਲਈ ਵੀ ਮੱਝਾਂ ਵਾਲਾ ਕੰਮ ਤਾਂ ਇਹ 'ਚ ਹੈ ਉਹ ਨਹੀਂ ਵੀ ਟੁੱਟਵਾਂ ਜਿਹਾ ਲੇਵਾ ਹੋਵੇ ਕਿਸੇ ਵੀ ਪੱਖ ਤੋਂ। ਤੇ ਸੁਭਾਅ ਦੀ ਆ ਗਈ ਬਾਈ ਕਹਿੰਦਾ ਸੀਲ ਆ।
ਜਮਾ ਠੰਡੀ ਸੀਲ ਬਾਈ।
ਥੋੜਾ ਬੱਚੇ ਕਰਕੇ ਕਰਦੀ ਆ ਨਾ, ਉਰਾ ਪਰਾਂ ਜਾਂਦੀ ਆ ਜਦੋਂ।
ਹਾਂ, ਕਿਵੇਂ
ਇਧਰਲੇ ਬੰਨੇ ਕਰਦੇ ਪਛਾਂ ਤੋਂ। ਹਾਂ ਪਛਾਂ ਤੋਂ ਕਰਦੇ ਤੇ ਪਛਾਂ ਤੋਂ ਮਾਰ ਦਿੰਦੇ ਰੀ ਆਰਡਰ ਤੇ ਕੈਮਰਾ ਕਰਦੇ ਬਾਈ, ਐ ਨੂੰ ਕਰਦੇ ਥੋੜੀ ਜੀ। ਆ ਸਾਡੇ ਵਾਲੇ ਸਮਾਨ ਤੋਂ ਡਰ ਜਾਂਦਾ ਕਈ ਵਾਰੀ ਪਸ਼ੂ ਨਾ। ਇੱਥੋਂ ਦਿਖਾ ਦੇ ਕਰੀ ਆਰਡਰ ਕੁਆਲਿਟੀ ਕਰਾ ਦੇ ਚੈੱਕ ਇਹ ਇੱਥੋਂ।
ਇਹ ਇੱਥੋਂ ਮਾਰਦੇ ਕੈਮਰਾ।
ਉਧਰ
ਆਰਡਰ ਬੜਾ ਕਮਾਲ ਦਾ ਰੱਖਦੀ ਆ। ਕਿੰਨੀ ਬੋਲੀ ਦੱਸਿਆ ਬਾਈ ਹੁਣ ਇਹਦੇ ਕੋਲੇ?
ਇਹਦੇ 8 ਕਿਲੋ ਬਾਈ ਜਮਾ ਤਿਆਰ ਆ ਬਾਈ, ਜਮਾ ਟਾਈਮ ਦੋ।
8 ਹੈਗੀ ਟਾਈਮ ਤੋਂ ਟਾਈਮ ਚੋਣ ਵਾਲੀ। ਪਹਿਲਾਂ ਨੇ ਕਿੰਨਾ ਦੁੱਧ ਪਾਇਆ ਜਮਾ ਜੈਨੂਅਨ?
ਪਹਿਲਾਂ ਨੇ ਬਾਈ ਸਹੀ 13.5 ਕਿਲੋ ਦੁੱਧ ਤੇ ਗਈ ਤੀ ਇਹ, ਜਮਾ ਪੀਕ ਲੈਵਲ ਤੇ।
ਪੂਰੇ 13.5 ਦੀ। ਕਿੰਨਾ ਕੁ ਪਾ ਸਕਦੀ ਐ ਐਤਕੀ ਫਿਰ?
ਐਤਕੀ ਬਾਈ 15.5 16 ਕਿਲੋ।
15.5 16 ਪਾ ਸਕਦੇ ਆ, ਜਿਹੜੇ ਹਿਸਾਬ ਨਾਲ ਕਰੀ ਡਿਜ਼ਾਈਨ ਆ ਲੇਵੇ ਦਾ।
ਹਾਂ, ਅੱਜ ਦਿਨ ਵੀ ਅੱਜ ਚੌਥੇ ਹੀ ਆ ਬਾਈ।
ਇੱਥੋਂ ਮਾਰ ਕੈਮਰਾ। ਆ ਦਿਨ ਆ ਗਿਆ ਜੈਨੂਅਨ ਚੌਥਾ ਤੇ ਬੱਚੇ ਤੇ ਮਾਰਦੀ ਕੈਮਰਾ, ਨਾੜੂ ਆ ਬੱਚੇ ਦਾ ਨਾਲ ਹੀ ਆ ਗਿਆ। ਇਹ ਮੰਨ ਲਓ ਵੀ ਅਗਲਾ ਦੂਜਾ ਦਿਨ ਕਹਦੇ, ਦੂਜਾ ਦਿਨ ਵੀ ਚੱਲਦਾ।
ਐ ਕੋਈ ਚੱਕਰ ਨਹੀਂ ਕਿ ਕਿਹੜੇ ਮਰਜ਼ੀ ਪਾਸੇ ਬਹਿ ਕੇ ਉਹ ਕਰ ਲਾ, ਝੋਟੀ ਐ ਨਹੀਂ ਕਹੂਗੀ ਵੀ ਕਿਵੇਂ ਬਹਿ ਗਿਆ ਪਿੱਛੋਂ, ਚਾਹੇ ਕਿਵੇਂ ਮਰਜ਼ੀ ਬੈਠਾ ਰਹੇ ਬਾਈ।
ਠੀਕ ਆ ਗੱਲ, ਠੀਕ ਆ ਗੱਲ ਵੀ ਇਹ ਦੋਨਾਂ ਪਾਸੇ ਬਹਿ ਜਾ ਜਿਹੇ। ਠੀਕ ਆ ਗੱਲ। ਆਹ ਹਿੱਲਣ ਜੁੱਲਣ ਵਾਲਾ ਕੰਮ ਨਹੀਂ ਕਰੀ, ਉਹ ਓਦਾਂ ਬੱਚੇ ਕਰਕੇ ਕਰਦੀ ਆ ਨਾ।
ਬੱਚੇ ਕਰਕੇ ਜ਼ਰੂਰ ਆ ਬਾਈ, ਊਂ ਨਹੀਂ ਸਵਾਲ ਇਹ ਪੈਦਾ ਨਹੀਂ ਕਿਵੇਂ ਮਰਜ਼ੀ।
ਠੀਕ ਆ ਗੱਲ। ਲੈ ਬੱਚਾ ਲਾ ਕੇ ਧਾਰਾ ਮਾਰ ਦਾਂਗੇ ਇਹਦੀਆਂ। ਆ ਬੱਚਾ ਲਾ ਕੇ ਧਾਰਾ ਮਾਰ ਦੇ ਦੀਆਂ।
ਹਾਂ ਹਾਂ ਬਾਈ,
ਲੈ ਸੱਜਣੋ ਚਵਾਈ ਕਰ ਸਕਦੇ ਹੋ ਚੈੱਕ। ਚਵਾਈ ਆ ਗਈ ਬਿਲਕੁਲ ਪੋਲੀ ਤੇ ਮੋਟੀ ਚਵਾਈ ਆ ਗਈ ਐਨ ਠੋਸ ਚਵਾ ਕੇ ਲਈਏ। ਆ ਗਾਂ ਵਾਲੇ ਥਣਾਂ ਚ ਵੀ ਮਾਰਦੇ ਬਾਈ। ਤੇ ਹੁਣ ਤੁਹਾਨੂੰ ਸੱਜਣੋ ਗਾਂ ਵਾਲੇ ਥਣਾਂ ਦੀ ਚਵਾਈ ਚੈੱਕ ਕਰਾ ਦੇਣਾ। ਚਵਾਈ ਤਾਂ ਇਹ ਮੰਨ ਲਓ ਵੀ ਚਾਰੇ ਥਣਾਂ ਦੀ ਬਾਈ ਇੱਕੋ ਨਾਲ ਦੀ ਆ ਨਾ,
ਇੱਕੋ ਨਾਲ ਦੀ ਚਵਾਈ ਆ ਬਾਈ, ਜਮਾ ਰੂੰ ਵਰਗੀ ਧਾਰਾ।
ਪੋਲੀ ਚਵਾਈ ਬਿਲਕੁਲ। ਕਿੰਨਾ ਦੁੱਧ ਦੱਸਿਆ ਪਹਿਲਣ ਦਾ?
ਪਹਿਲਾਂ ਤਾਂ ਬਾਈ 13.5 ਕਿਲੋ ਦੁੱਧ ਆ, ਆਪਾਂ ਚੋਇਆ ਪੀਕ ਲੈਵਲ ਤੇ ਐਨ
13.5 ਕਿਲੋ। ਠੀਕ ਆ, ਵੀ ਘੱਟ ਤੋਂ ਘੱਟ 15 ਦਾ ਪਾਏ ਦਊ, ਡੇਢ ਦਾ ਵਧੂ।
ਆਰਾਮ ਨਾਲ ਬਾਈ। ਐਤਕੀ ਜਿੰਨਾ 15 ਕਿਲੋ ਪਾਇਆ ਫਿਰ ਇਹਨੇ ਕੀ ਖਾਧਾ।
ਕਿੰਨੇ ਕਿੰਨੇ ਪੈਸੇ ਬਾਈ ਜਮੀ?
ਇਹਦਾ ਦੇਣ ਲੈਣ ਗੁਰੀ ਬਾਈ ਕਿੰਨੀ ਮੁੱਲ ਕਰਾਈ ਆ, 1.60 ਦੀ ਝੋਟੀ ਆਪਾਂ ਦੇਵਾਂਗੇ।
1,60,000 ਦੀ। ਬਾਅਦ ਛੱਡ ਦੇ, ਛੱਡ ਦੇ।
ਹਾਂ, ਆਪਾਂ ਮੁੱਲ ਨਹੀਂ ਕਰਦੇ।
ਠੀਕ ਆ ਗੱਲ। 1,60 ਦੀ ਬਾਈ ਕਹਿੰਦਾ ਝੋਟੀ ਦੇਣੀ ਆ। ਤੇ ਇੱਥੋਂ ਗਰੀ ਇਹਦੀ ਆਰਡਰ ਕੁਆਲਿਟੀ ਤੇ ਮਾਰਦੀ ਕੈਮਰਾ, ਆਰਡਰ ਕਰਾ ਦੀ ਚੈੱਕ।
ਇੱਕ ਹੋਰ ਇਹਦੀ ਖਾਸੀਅਤ ਆ ਗੁਰੀ, ਕਿਹੜੇ ਮਰਜ਼ੀ ਪਾਸੇ ਬਹਿ ਜਾ।
ਹਾਂਜੀ, ਠੀਕ ਆ ਗੱਲ। ਚਾਹੇ ਉਰਲੇ ਪਾਸੇ ਬਹਿ ਜਾ।
ਹਾਂ
ਠੀਕ ਆ ਗੱਲ। ਆ ਗਾਂ ਵਾਲਾ ਕੰਮ ਹੀ ਆ। ਲੈ ਬਾਈ ਨੇ ਪੁੱਠੇ ਪਾਸੇ ਦੀ ਬਹਿ ਕੇ ਵੀ ਧਾਰਾ ਮਾਰ ਕੇ ਦਿਖਾ ਦੀਆਂ ਵੀ ਠੰਡੀ ਸੀਲ ਆ ਗਈ, ਕਹਿਣ ਦਾ ਭਾਵ ਆ।
ਹਾਂ, ਐ ਨਹੀਂ ਹੈਗਾ ਵੀ ਅਗਲਾ ਕਿਵੇਂ ਪਾਸੇ ਕਿਵੇਂ ਮਰਜ਼ੀ ਬਹਿ ਕੇ ਚੋਈ ਜਾਵੇ,
ਠੀਕ ਆ ਗੱਲ। ਚਾਹੇ ਇੱਧਰਲੇ ਪਾਸੇ ਬਹਿ ਜਾ, ਚਾਹੇ ਉੱਧਰਲੇ ਬਹਿ ਜਾ।
ਚਾਹੇ ਇੱਧਰ ਬਹਿ ਜਾ ਚਾਹੇ ਉੱਧਰ ਬਹਿ ਜਾ।
ਠੀਕ ਆ ਗੱਲ। 1,60 ਚੋਂ ਮਾਨਤਾਨ ਕੋਈ।
1.60 ਚੋਂ ਬਾਅਦ ਛੋੜ ਛੱਪੇ ਹੀ ਕਰਾਂਗੇ।
ਠੀਕ ਆ ਗੱਲ।
ਹਾਂ, ਆਪਾਂ ਰੇਟ ਵਾਲੀ ਕੋਈ ਗੱਲ ਹੀ ਨਹੀਂ ਪਾਈ ਵੀ ਰੇਟ ਨਹੀਂ ਕਰਿਆ।
ਆ ਬੋਲ ਨੰਬਰ ਤੇਰਾ। ਠੀਕ ਆ ਗੱਲ। ਨੰਬਰ ਬੋਲ ਦੇ ਬਾਈ।
98
ਹਾਂਜੀ
98559 61294 59 94।
ਹਾਂਜੀ। 98500 61200 61294 ਬਾਈ ਦਾ ਨੰਬਰ ਆ। ਤੇ ਇੱਥੇ ਤੋਂ ਕਰੀ ਆਰਡਰ ਕੁਆਲਿਟੀ ਕਰਾ ਦੀ ਚੈੱਕ। ਸੂਆ ਦੂਜਾ, ਪਿੰਡ ਖੋਖਰ ਕਲਾਂ, ਤਹਿਸੀਲ ਲਹਿਰਾਗਾਗਾ ਤੇ ਜ਼ਿਲ੍ਹਾ ਸੰਗਰੂਰ ਆ। ਬਾਈ ਕੋਲ ਝੋਟੀ ਬਕਾਊ ਖੜੀ ਆ, ਇੱਕੋ ਹੀ ਪਸ਼ੂ ਬਕਾਊ ਆ, ਬਾਕੀ ਆ ਕੇ ਘਰ ਦੇ ਪਸ਼ੂ, ਉਹਨਾਂ ਵਾਸਤੇ ਪਰੇਸ਼ਾਨ ਨਾ ਕਰਿਓ। ਜਿਹੜੇ ਵੀ ਸੱਜਣ ਨੂੰ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।